ਹਾਂਜੀ ਸੰਗਤ ਜੀ, ਕੱਲ੍ਹ ਨੂੰ ਆਪਣੇ ਭਰਾ ਦੇ ਗ੍ਰਹਿ ਵਿਖੇ ਪਰਭਾਤ ਫੇਰੀ ਆ, ਗੁਰੂ ਸਾਹਿਬ ਦੇ ਚਰਨ ਪੈਣੇ ਨੇ ਤੇ ਕੁਛ ਕੁ ਤਿਆਰੀਆਂ ਉਹਦੇ ਸੰਬੰਧ 'ਚ ਆਪਾਂ ਕਰਨੀਆਂ ਨੇ ਅੱਜ। ਤੇ ਪਰਨਾ ਬੰਨ੍ਹ ਕੇ ਚੱਲਦੇ ਆਂਗੇ ਆਪਾਂ, ਫਿਰ ਤਿਆਰੀ ਸ਼ੁਰੂ ਕਰੀਏ ਤੇ ਦਿਖਾਉਣੇ ਆ ਤੁਹਾਨੂੰ।
ਲਓ ਜੀ, ਪਰਨਾ ਰੈਡੀ ਆਪਣਾ। ਅੱਜ ਦਿਨ ਵੀ ਵਧੀਆ ਚੜ੍ਹਿਆ ਹੋਇਆ ਬਾਹਰ, ਸੂਰਜ ਹੈਗਾ, ਮੱਠੀ ਮੱਠੀ ਧੁੱਪ ਆ। ਜੇ ਅੰਦਰ ਵੜਦੇ ਆ ਠੰਡ ਲੱਗਦੀ ਆ ਤੇ ਬਾਹਰ ਜਾ ਕੇ ਐ ਸੇਕ ਜਿਹਾ ਆਉਂਦਾ ਹੈਗਾ। ਠੀਕ ਆ, ਹੋ ਗਿਆ ਸੈੱਟ। ਵਾਹ ਜੀ ਵਾਹ, ਬੱਲੇ ਬੱਲੇ ਬੱਲੇ। ਲਾਈਟ ਬੰਦ ਕਰਨੀ ਭੁੱਲ ਗਏ ਆਪਾਂ, ਲਾਈਟ ਬੰਦ ਕਰਕੇ ਆਈਏ ਪਹਿਲਾਂ।
ਖਾ ਕੇ ਨਾ, ਇਸ ਤੋਂ ਬਾਅਦ ਸਾਰਾ ਕੰਮ ਸਕੂਲ ਦਾ ਅੱਜ ਚ ਨਿਬੇੜ ਦਿਓ ਅੱਧਾ। ਦਿਨ ਦੋ ਨੇ ਤੁਹਾਡੇ ਕੋਲੇ ਹੁਣ, ਠੀਕ ਆ? ਬਹੁਤ ਮਜ਼ੇ ਕਰ ਲਏ ਹੁਣ, ਸਾਰੀਆਂ ਛੁੱਟੀਆਂ ਨਜ਼ਾਰੇ ਹੀ ਲੈਤੇ ਨੇ, ਤੈਨੂੰ ਕਦੇ ਕੁਝ ਨਹੀਂ ਕਿਹਾ ਹੈਗਾ ਗਾ। ਪਰ ਹੁਣ ਨਹੀਂ, ਹੁਣ ਆਪਦਾ ਦੋ ਦਿਨਾਂ 'ਚ ਕੰਮ ਨਿਬੇੜ, ਇਹ ਨਾ ਹੋਵੇ ਤੇਰਾ ਕੰਮ ਨਾ ਨਿਬੜਿਆ ਹੋਵੇ ਤੇ ਸਕੂਲ 'ਚ ਤੇਰੇ ਚਾਂਟਾ ਪਰੇਡ ਹੋਈ ਜਾਵੇ। ਸਮਝਿਆ ਮੇਰੀ ਗੱਲ? ਕੀ ਰਕਾਬੀ ਪਈ ਆ ਆਪਣੇ ਕੋਲੇ, ਘਰੇ ਕੰਮ ਵਧੀਆ ਦਿੰਦੀ ਆ ਇਹ, ਇਹੀ ਚੱਲਣ ਦੇ ਅੱਜ। ਆਪਣਾ ਪੂਸ਼ੂ ਆ ਗਿਆ, ਆ ਜਾ ਪੂਸ਼ੂ, ਉਰੇ ਆ। ਚੱਲੀਏ ਫਿਰ। ਚੱਲ ਬਾਈ, ਉਹ ਕਿਹੜਾ?
ਉਹ ਖੜਾ ਗੇਟ ਤੇ।
ਦੇਖਾਂ।
ਅੰਦਰ ਆ ਜਾ। ਕਿੱਧਰ ਗਿਆ ਓਏ? ਜਾਣਾ ਸੀਗਾ।
ਕੀ ਹੋ ਗਿਆ? ਜਾਣਾ ਸੀ, ਕਰਮਨ ਕੋਲੇ ਵਗ ਜਾ, ਜਾ। ਉੱਥੇ ਆ ਨਜ਼ਾਰੇ ਬਾਹਲੇ ਨੇ।
ਲੈ ਵੀ ਮਿੱਤਰੋ, ਮਿਲਦੇ ਆ ਆਪਾਂ। ਇੱਕ ਛੋਟਾ ਜਿਹਾ ਕੰਮ ਆ, ਕੱਲ੍ਹ ਨੂੰ ਪਰਭਾਤ ਫੇਰੀ ਆ ਸਵੇਰੇ, ਉਹਦੇ ਰਿਗਾਰਡਿੰਗ ਕੁਝ ਕੰਮ ਕਰਨੇ ਨੇ ਤੇ ਚੱਲਦੇ ਆ ਆਪਾਂ ਪਹਿਲਾਂ।
ਦਿਖਾਉਣੇ ਆ ਤੁਹਾਨੂੰ A1 sweets.
ਨਹੀਂ ਕਰਾ ਦੋ। ਇੱਕ ਤਾਂ ਬਰਫੀ ਦਾ ਸੀ।
ਹਾਂ, ਆਹ ਬਰਫੀ ਦੇ ਤੇ ਲੱਡੂ ਦਾ ਤੇ ਨਾ ਅੱਡ ਨਿਸ਼ਾਨੀ ਲਾ ਕੇ ਅੱਡ ਹੀ ਪਾ ਕੇ ਦੇ ਦਿਓ।
ਇਹ ਸਾਡੇ ਸ਼ਾਹ ਜੀ ਬਿੰਦਰ ਸਿੰਘ।
ਇੱਕ ਟਾਈਮ ਫਾਈਨਲ ਕਰ ਦੀ।
ਅੱਛਾ ਲਓ ਜੀ, ਬਰਿੰਦਰ ਦੇ ਆ ਬੈੱਡ ਆ ਆਪਣਾ ਬ੍ਰੈਡ। ਨਹੀਂ ਘਰੇ ਤਾਂ ਚੱਲ ਠੀਕ ਆ, ਕੋਈ ਗੱਲ ਨਹੀਂ। ਬਿੰਦਰ ਸਿੰਘ ਆਪਣਾ ਪੁਰਾਣਾ ਸਾਥੀ ਆ, ਇਹਦੇ ਤੋਂ ਆਪਾਂ ਬ੍ਰੈਡ ਬੁੱਕ ਕਰ ਲਏ। A1 sweet Mansa ਦੀ ਬਹੁਤ ਮਸ਼ਹੂਰ ਦੁਕਾਨ ਹੈਗੀ ਇਹ। ਹੋਟਲ ਆ ਜਿਹੜਾ ਜਿੱਥੇ ਸਾਰਿਆਂ ਤੋਂ ਵੱਧ ਸਮੋਸਾ, ਬ੍ਰੈਡ, ਇੱਕ ਨੰਬਰ ਦੀ ਕੁਆਲਿਟੀ ਵਾਲਾ ਮਾਲ ਮਿਲਦਾ ਹੈਗਾ। ਠੀਕ ਆ ਬਿੰਦਰ ਫਿਰ ਓਕੇ। ਉਹਦਾ ਆਹ ਬ੍ਰੈਡ ਠੀਕ ਆ ਇਹ।
ਨੇ ਵਧੀਆ ਲੱਗਣਗੇ।
ਨਾ ਟੇਸਟੀ ਲੱਗਦੇ ਆ। ਵਾਹਿਗੁਰੂ ਜੀ ਸਤਨਾਮ। ਐਂ ਲੱਗਦਾ ਸੀ ਵੀ ਘਰੋਂ ਬਾਹਰ ਨਾ ਨਿਕਲੀਏ ਯਾਰ, ਇੰਨੀ ਸੀਤ ਲਹਿਰ ਸੀਗੀ। ਆ ਤੂੰ ਕੋਟ ਕੂਟ ਉੱਤੇ ਸਮਾਰ ਕੇ ਪਾ ਕੇ ਰੱਖਿਆ ਕਰ। ਹਾਂਜੀ, ਇੱਕ ਦੇ ਦਿਓ ਕਰ ਇੰਜੈਕਸ਼ਨ ਟੈਕਸਮ ਦਾ ਦੇ ਦੇ 1 ਗ੍ਰਾਮ। ਆ ਬੈਠਾ ਸੇਠ, ਦਵਾਈ ਲੈ ਲਈਏ ਆਪਾਂ। ਟੈਕਸਮ 1 ਗ੍ਰਾਮ ਇੱਕ ਐ ਕਰ, ਇਹਦੇ ਨਾਲ ਦੇ ਦੇ ਬੈਟਰੀ ਸੋਲ ਦਾ ਅੰਪਿਊਲ ਬੀਟਾਮੈਥਾਜ਼ੋਨ।
ਇੰਜੈਕਸ਼ਨ।
ਇਹ ਮੁੰਡਾ ਮੈਡੀਕਲ ਸਟੋਰ ਵਾਲਾ ਆਪਣਾ। ਇੱਕ ਟੀਕਾ ਲਿਆ ਦੇ, 5 ml ਵਾਲੀ ਸਿਰਿੰਜ ਲਿਆ ਦੇ। ਲਓ ਜੀ, ਲੈ ਲਿਆ ਆਪਾਂ ਕੇਰਾਂ ਸਮਾਨ ਤੇ ਹੁਣ ਚੱਲੇ ਆ ਘਰ ਨੂੰ ਆਪਾਂ। ਇਹ ਬੱਸ ਸਟੈਂਡ ਮੇਰੇ ਸ਼ਹਿਰ ਦਾ, ਪਾਣੀ ਇੱਥੇ ਖੜਾ ਰਹਿੰਦਾ ਕਹਿਰ ਦਾ, ਪਤਾ ਲੱਗਦਾ ਨਹੀਂ ਸੂਏ ਤੇ ਨਹਿਰ ਦਾ। ਲਓ ਜੀ, ਹੁਣ ਆਪਾਂ ਗੱਦਿਆਂ ਵਾਲੇ ਕੋਲੇ ਖੜਾਂਗੇ, ਪੁੱਛਦੇ ਹਾਂ ਉਹਤੋਂ ਗੱਦਿਆਂ ਬਾਰੇ ਵੀ ਕੀ ਹਿਸਾਬ ਕਿਤਾਬ ਆ ਗੱਦਿਆਂ ਦਾ। ਸੰਗਤ ਦੇ ਬੈਠਣ ਵਾਸਤੇ ਗੱਦਿਆਂ ਦੀ ਵੀ ਲੋੜ ਪਊਗੀ ਨਾ। ਐ ਮਿੱਤਰੋ, ਬਾਈ ਤੋਂ ਗੱਦਿਆਂ ਦਾ ਕਰ ਲਿਆ ਬੁੱਕ। ਕੀ ਗੱਦਿਆਂ ਦਾ ਕੀ ਰੇਟ ਆ?
ਗੱਦਿਆਂ ਦਾ ਰੇਟ?
ਗੱਦੇ ਕੀ ਕਿਰਾਏ ਤੇ ਲਾਓਗੇ? 10 ਰੁਪਏ ਕਿਰਾਇਆ। 20-25 ਗੱਦੇ ਹੈਗੇ ਆਪਣੇ ਕੋਲੇ? ਠੀਕ ਆ ਜੀ, ਚਲੋ ਫਿਰ।
ਕੀ ਕਹਿੰਦੇ?
ਹਰਮਨ, ਬ੍ਰੈਡ ਬੁੱਕ ਕਰਿਆ ਜੀ, ਠੀਕ ਆ।
ਕਿਹੜੇ, ਆਲੂ ਵਾਲੇ?
ਨਾ, ਦੂਜੇ ਸਿੰਪਲ।
ਇਹ ਤਾਂ ਇੰਨੇ ਆ।
ਓਏ ਖਲਾਰੂ, ਚਾਹ ਪੀਣੀ ਆ? ਆ ਜਾ ਫਿਰ।
ਆਪਣਾ ਨੰਨਾ ਮਹਿਮਾਨ ਆਇਆ ਹੋਇਆ। ਤੇਰੇ ਸਕੂਲ ਦਾ ਕੀ ਨਾਮ ਹੈ?
ਲੌਂਗ ਕ੍ਰੀਕ।
ਇਹ ਕਿੱਥੇ ਜੇ ਆ?
ਬਾਹਲੀ ਦੂਰ।
ਤੂੰ ਜਾਣਾ ਹੁੰਨਾ ਤੁਰ ਕੇ? ਸਕੂਲ ਤੁਰ ਕੇ ਜਾਣਾ ਹੁੰਨਾ?
ਨਾ, ਵੈਨ ਤੇ।
ਅੱਛਾ, ਕੱਲਾ ਹੀ ਵਗ ਜਾਣਾ? ਹਾਂ।
ਡਰਾਈਵਰ ਚਲਾਉਂਦਾ।
ਮੈਂ ਕਦੋਂ ਕਿਹਾ ਵੀ ਤੂੰ ਚਲਾਉਣਾ ਹੁੰਦਾ? ਮੈਨੂੰ ਐਂ ਤਾਂ ਦੱਸ ਦੇ, ਤੇਰੇ ਸਕੂਲ 'ਚ ਪੈਂਦੀਆਂ ਪੂੰਦੀਆਂ ਹੁੰਦੀਆਂ ਨੇ? ਮੈਡਮਾਂ ਲਾਉਂਦੀਆਂ ਨੇ ਤੇਰੇ? ਕਿਉਂ ਲਾਉਂਦੀਆਂ ਹੋਣਗੀਆਂ, ਤੂੰ ਸ਼ਰਾਰਤਾਂ ਤਾਂ ਕਰਦਾ ਹੀ ਹੋਏਗਾ। ਕੀ ਕਹਿੰਦੇ ਹੁੰਦੇ ਤੈਨੂੰ ਉਹ ਡਰਾਈਵਰ? ਕੀ ਕਹਿੰਦਾ ਤੈਨੂੰ?
ਹਾਂ।
ਡਰਾਈਵਰ ਵੈਨ 'ਚ ਕਿਹਦੇ ਕਿਹਦੇ ਲਫੇੜੇ ਲਾਉਣਾ ਤੂੰ?
ਕਦੋਂ ਲਾਉਣੀ?
ਪੰਗੇ ਤਾਂ ਲੈਣਾ ਤੂੰ, ਮੈਨੂੰ ਪਤਾ, ਇੱਕ ਦੋ ਜਣਿਆਂ ਨੂੰ ਕੁੱਟਦਾ। ਕੁੱਟਦਾ ਨਾ? ਕਿਹੜੇ ਕਿਹੜੇ ਤੇਰੇ ਦੋਸਤ ਦੁਸ਼ਮਣ ਹੈਂ?
ਕਰ ਕਰ ਹੈ।
ਕਿਹੜੇ ਕਿਹੜੇ ਆ?
ਕਿਹੜਾ ਕਿਹੜਾ ਹੈਗਾ?
ਛੁੱਟੀਆਂ 'ਚ
ਮਾਨਸਾ ਕਿ ਭੈਣੀ?
ਹੈਂ?
ਨਮਾਜ਼।
ਮਾਨਸਾ ਤੇ ਭੈਣੀ ਕਾਹਤੋਂ ਨਹੀਂ ਜਾਂਦਾ? ਇੱਧਰ ਮੂੰਹ ਕਰਕੇ ਦੱਸਣਾ ਯਾਰ, ਕੰਧ ਕੰਨੀ ਗੱਲਾਂ ਕਰੀ ਜਾਂਦਾ। ਕੰਧ ਤੇ ਦੱਸ ਕੌਣ ਬੈਠਾ?
ਕੋਈ ਬੈਠਾ ਹੋਇਆ।
ਭੈਣੀ ਜਾਣੀ ਹੈ ਭੈਣੀ।
ਭੈਣੀ ਕਾਹਤੋਂ ਨਹੀਂ ਜਾਂਦਾ ਤੂੰ?
ਨਹੀਂ।
ਕਾਹਤੋਂ?
ਚੀਜ਼ੀਆਂ ਨਹੀਂ ਦਵਾ।
ਹਾਂ?
ਚੀਜ਼ੀਆਂ ਨਹੀਂ ਦਵਾ।
ਓਏ ਇੱਧਰ ਆ ਕੇ ਦੱਸ ਮਾੜਾ ਜਿਹਾ, ਆਪਾਂ ਉਹਨੂੰ ਕਰਾਂਗੇ ਸਿੱਧਾ। ਉਰੇ ਆਈ ਮਾੜਾ ਜਿਹਾ। ਕੀ ਨਹੀਂ ਦਬਾਉਂਦੇ?
ਚੀਜ਼ੀਆਂ।
ਕੌਣ ਨਹੀਂ ਦਬਾਉਂਦਾ?
ਨਾਨਾ।
ਨਾਨਾ ਦਬਾਉਂਦਾ ਨਹੀਂ?
ਮੈਂ।
ਕੀ ਕਹਿੰਦਾ ਨਾਨਾ, ਐ ਤਾਂ ਦੱਸ।
ਮੈਂ ਨਹੀਂ ਦਵਾ ਕੇ ਲੈ ਕੇ ਆਉਣਾ।
ਕਿਉਂ?
ਨਹੀਂ।
ਵੀ ਖਰਾਬ ਹੋ ਜਾਏਗਾ। ਤੇ ਤੂੰ ਕੀ ਚੀਜ਼ਾਂ ਗਲਤ ਖਾਂਦਾ ਹੋਏਗਾ? ਤੂੰ ਟੌਫੀਆਂ ਖਾਂਦਾ ਹੋਏਗਾ ਤੂੰ, ਪੱਕੀ ਗੱਲ ਆ। ਕੁਰਕੁਰੇ ਖਾਂਦਾ ਹੋਏਗਾ ਤੂੰ। ਹੋਰ ਕੀ ਖਾਂਦਾ ਹੁੰਦਾ?
ਫਰੂਟ ਖਾਣਾ ਹੁੰਦਾ।
ਹੈਂ?
ਫਰੂਟ।
ਫਰੂਟ ਖਾਂਦਾ ਹੁੰਦਾ। ਫਰੂਟ ਤਾਂ ਦਵਾਉਂਦੇ ਹੀ ਹੁੰਦਾ ਬੰਦਾ।
ਫਰੂਟ ਇਹ ਹੁੰਦਾ, ਚਾਕਲੇਟ ਫਰੂਟ ਖਾਈ ਜਾਂਦਾ।
ਫਰੂਟ ਤਾਂ ਖਵਾਉਂਦੇ ਹੀ ਹੁੰਦਾ। ਫਰੂਟ ਤੋਂ ਥੋੜੀ ਮਨਾ ਕਰੂਗਾ ਨਾਨਾ।
ਨਾ।
ਹਾਂ, ਫਿਰ ਤੇਰੀ ਛਿੱਤਰ ਪਰੇਡ ਵੀ ਹੋ ਜਾਂਦੀ ਹੈ?
ਨਾ।
ਹੈਂ?
ਨਾ।
ਸਾਰੇ ਪਿਆਰ ਕਰਦੇ ਆ ਤੈਨੂੰ? ਤੇ ਤਾਰੀ ਮਾਮਾ ਕਿੱਥੇ ਆ?
ਕਿੰਨਾ ਡਰ।
ਤੇਰੇ ਨਾਲ ਗੱਲ ਕਰਦਾ ਹੁੰਦਾ?
ਤਾਰੀ।
ਲੱਖੇ ਕੋਲੇ ਜਾਣਾ ਉਹਨਾਂ ਨੂੰ? ਲੱਖੇ ਦੀ ਦੁਕਾਨ ਤੇ ਗਿਆ ਕਦੇ? ਹੈਂ?
ਹਾਂ।
ਤੇ ਲੱਖੇ ਦੇ ਮੁੰਡੇ ਦਾ ਕੀ ਨਾਂ ਹੈਗਾ?
ਮੈਨੂੰ ਨਹੀਂ ਪਤਾ।
ਕਿਉਂ, ਤੈਨੂੰ ਪਤਾ ਹੀ ਨਹੀਂ?
ਬਾਈ ਦਾ ਨਾਮ।
ਬਾਈ ਦਾ ਨਾਂ?
ਬਾਈ ਨਾ।
ਹਾਂ।
ਜਾਓ ਨੂਰ।
ਜਪਨੂਰ ਨਾਲ ਖੇਡਦਾ ਉਹਨਾਂ ਨੂੰ? ਕੀ ਖੇਡਦਾ ਉਹਨਾਂ?
ਲਗਨ ਲਗਨ ਬਲੇਚੀ।
ਹੈਂ? ਲੋਗਨ ਮਿਚੀ। ਜਪਨੂਰ ਚੀਜ਼ਾਂ ਖਾਂਦਾ ਹੁੰਦਾ ਕਿ ਮਿਲਦੀਆਂ ਨੇ ਉਹਨੂੰ?
ਮਿਲਦੀਆਂ, ਮਿਲਦੀਆਂ ਨੇ।
ਕਿੱਥੇ ਮਿਲਦੀਆਂ ਨੇ?
ਮਿਲਦੀਆਂ ਨੇ।
ਆਇਓ ਪਾਪਾ ਖੇਡ।
ਕੌਣ ਦਿੰਦਾ ਉਹਨੂੰ ਲਿਆ ਕੇ?
ਦੱਸਾਂ ਕੌਣ ਕੇ ਦਿੰਦਾ? ਨਾਨਾ।
ਅੱਗੇ ਜਾ। ਲੋ ਜੀ, ਸਮਾਨ ਪਹੁੰਚ ਚੁੱਕਿਆ ਹੈ। ਪ੍ਰਭਾਤ ਫੇਰੀ ਦਾ ਸਮਾਨ, ਲਾਡੀ ਡੀਜੇ ਸਾਊਂਡ।
ਡੀਜੇ ਲਾ।
ਕਿਵੇਂ ਆ ਓਏ? ਓਏ ਚਲੋ ਕ੍ਰਿਕਟ ਖੇਡੀਏ ਫਿਰ।
ਕਿੱਥੇ ਖੇਡਾਂ?
ਕਿਵੇਂ ਵੀ ਪਹਿਲਾਂ ਕਿਹਦੀ ਬੈਟਿੰਗ ਆਊਗੀ?
ਪਹਿਲਾਂ ਇਹਦੀ, ਫਿਰ ਮੇਰੀ, ਫਿਰ ਤੁਹਾਡੀ।
ਪਹਿਲਾਂ ਇਹਦੀ ਬੈਟਿੰਗ ਆ, ਫਿਰ ਤੇਰੀ ਬੈਟਿੰਗ ਆ।
ਹਾਂ।
ਆ ਲੈ, ਸਾਈਡ ਤੇ ਹੋ ਜਾ ਇੱਕ ਮਿੰਟ, ਇੱਧਰ ਹੋ ਜਾ। ਹਾਂਜੀ।
ਪਿੱਛੇ ਕਿੱਧਰੋਂ ਬਾਲ ਪਾਈ ਐ ਨਾ, ਹੌਲੀ ਮਾਰੀ ਸ਼ਾਟ।
ਡਾਟ ਆ ਵਾਈਲਡ ਮੈਂ ਦੁਬਾਰਾ ਤੋਂ ਵਾਈਲਡ ਬਾਲ ਆ।
ਚੱਲ।
ਦੋ ਇੱਕ ਪਹਿਲੀ ਬਾਲ ਆਉਂਦੀ ਆ, ਪਹਿਲੀ ਬਾਲ।
ਕਿੱਧਰ ਮਾਰੀ ਆ?
ਕਹਿੰਦੇ ਨਹੀਂ, ਮੈਂ ਹੁਣ ਆਇਆ ਕਹਿ ਵੀ ਇੱਥੇ ਆਵਾਂਗੇ ਭਾਈ, ਤੁਹਾਡੇ ਨਹੀਂ ਆਵਾਂਗੇ, ਹੋਰ ਕਿੱਥੇ ਆਵਾਂਗੇ? ਕਿਉਂ ਵੀ।
ਹਾਂਜੀ, ਚੱਲੇ ਆ ਦੋਸਤੋ ਗੱਦੇ ਲੈਣ। ਗੱਦੇ ਲਿਆ ਕੇ ਫਿਰ ਮਿਲਦੇ ਆ। ਕੋਟ ਨਵਾਂ ਲੈਂਦਾ?
ਹਾਂ, 500 ਦਾ ਤੇ ਸੇਲ ਲੱਗੀ ਚਾਹੀਦੀ, ਨਵੇਂ ਕੋਟ ਚਾਹੀਦੇ ਜਮਾ ਸਾਹਮਣੇ।
ਕਿੱਥੋਂ? ਅੱਛਾ, ਜਮਾ ਨਵੇਂ ਨੇ?
ਜਮਾ ਨਵੇਂ ਆ।
ਲੰਬੇ ਕੋਟ ਹੈਗੇ ਉਹਨਾਂ ਕੋਲੇ ਲੌਂਗ?
ਬਾਗਿਆ ਤਾਂ ਇੱਕ ਦਿਨ ਦੋ ਦਿਨ ਬੈਠੇ ਸੀ।
ਅੱਛਾ।
ਲੰਬੇ ਨਹੀਂ ਹੈਗੇ, ਇਹੋ ਜਿਹੇ ਸੀ ਯਾਰ।
ਬਾਪੂ ਵਾਸਤੇ ਲਿਆਉਣਾ ਸੀਗਾ।
ਹੋਰ ਮੈਂ ਤਾਂ ਲੈਣ ਲੱਗੇ ਸੀ, ਦੂਜੇ ਦਿਨ ਆਏ ਨਹੀਂ।
ਮਾਰਿਆ ਸੀ ਬੋਲ, ਕਹਿੰਦੇ ਸੀ ਆਉਣੇ ਆਗੇ।
ਪਾਪੜਾ
ਗੂਗਲ ਪੇ ਕਰਦੇ ਨਹੀਂ, ਕੱਲ ਨੂੰ ਭਰ ਦਾਂਗੇ।
ਪਾਪੜਾ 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 ਗੱਤੇ ਗੱਤੇ ਗੱਤੇ।
ਜਹਾਜ਼ ਤੇ ਆਏ ਨੇ ਹੁਣ।
ਦੇਤਾ ਨੂੰ 100 ਰੁਪਿਆ।
ਤਾਰੀ ਮਾਮਾ।
ਹਾਂ, ਤਾਰੀ ਮਾਮਾ ਛੱਡ ਕੇ ਗਿਆ।
ਤਾਰੀ ਮਾਮਾ ਛੱਡ ਕੇ
ਤੂੰ ਆਈ ਨਹੀਂ ਸੀ ਇੱਥੇ? ਉਹ ਪੁੱਛੀ ਜਾਂਦਾ, ਕਹਿੰਦਾ ਕਿੱਥੇ ਆ?
ਨਾ।
ਮੈਂ ਉਹਨੂੰ ਬਾਜ ਮਾਰੀ ਸੀ।
ਹੈ?
ਮੈਂ ਬਾਹਰ ਮਰੀ ਸੀ।
ਕਿੱਥੇ ਬਾਈ? ਪਹਿਲਾਂ ਸੈਟਿੰਗ ਤਾਂ ਕਰ ਲੋ।
ਪਹਿਲਾਂ ਮਾਰੀ ਅੰਦਰ, ਪਹਿਲੇ ਹੀ ਚੱਲ ਪੈਂਦੇ ਆ ਉਹਨਾਂ ਦੇ।
ਇੱਧਰ ਜਾ।
ਇੱਧਰ ਕਰਮਨ ਸਿੰਘ ਦੀ ਬਣਾ। ਮਾਮੀ ਦੀ, ਮਾਮੀ ਦੀ।
ਡੈਡੀ।
ਯਾਰ ਹੋਰ ਕੀ ਕਰੀ ਜਾਨਾ ਮੈਂ? ਹੈ, ਮੈਨੂੰ ਇਹ ਦੱਸ ਦੇ ਚੱਲ।
ਜਿੰਨੀ ਜਾਂਦਾ ਉਨੀ ਦਾ।
ਫਿਰ ਕਿਹੜਾ ਹੁਣੀ ਜਾਣਾ ਹਜੇ?
ਹੁਣ ਨਹੀਂ ਜਾਣਾ ਹੈ।
ਕਿਉਂ ਬੱਚੂ ਹੀ ਕਰੀ ਜਾਣਾ?
ਲੈ ਵੀ ਖਾਲਸੇ ਤਿਆਰ ਨੇ ਮਹਾਰਾਜ ਦੀ ਸਵਾਰੀ ਲਿਆਉਣ ਵਾਸਤੇ। ਇੱਕ ਨਿੱਕਾ ਖਾਲਸਾ ਇਹ, ਇੱਕ ਰੈਡੀ, ਇੱਕ ਦੂਜਾ। ਉਹ ਪੂਰਾ ਖੱਪ ਬਚਾਈ ਜਾਂਦਾ ਵੀ ਚੱਲ ਹੀ ਚੱਲੋ। ਕਿਉਂ ਪਜਾਮਾ ਵੀ।
ਹਾਂ, ਥੱਲੇ ਝਾਕ ਬੜਾ ਥੱਲੇ ਕਹਾਂ। ਲਓ ਜੀ, ਮਹਾਰਾਜ ਦੀ ਸਵਾਰੀ ਲੈਣ ਚੱਲੇ ਆ ਹੁਣ।
ਹੁੰਦਾ ਮੈਂ ਟੰਨ ਟੰਨ ਵਜਾਉਣਾ।
ਹੈ?
ਉਹ ਟੰਨ ਟੰਨ ਹੁੰਦਾ ਜਿਹੜਾ।
ਘੰਟੀ।
ਘੰਟੀ।
ਢੱਲ।
ਹਾਂ।
ਠੀਕ ਆ, ਢੱਲ ਵਜਾਉਣਾ ਤੈਂ। ਤੂੰ ਕੀ ਕਰੇਗਾ? ਤੂੰ ਪਾਣੀ ਛਿੜਕਦੀ ਮੂਰੇ।
ਨਾ।
ਹੋਰ?
ਹਜਰ ਕਰੂੰਗਾ।
ਹੈਂ?
ਹਜਰ ਕਰੂੰਗਾ।
ਚੰਗਾ, ਆ ਜਾ।
ਆਇਓ, ਪਾਣੀ ਰੱਖੂੰਗਾ ਤਾਂ।
ਲਓ ਜੀ, ਗੁਰਦੁਆਰਾ ਸਾਹਿਬ ਜਾ ਰਹੇ ਆ ਹੁਣ ਮਹਾਰਾਜ ਦੀ ਸਵਾਰੀ ਲੈਣ।
ਮੈਂ ਤਾਂ ਦੀਂਦਾ ਨਹੀਂ ਟਾਈਮ।
ਨਨੇ ਸਿੰਘ ਆਪਣੇ ਨਾਲ ਇਹ ਨੇਗੇ, ਪਿੱਛੇ ਬ੍ਰਦਰ ਹੋਰੀ ਆ ਰਹੇ ਨੇ।
ਉਹ ਦੇਖੋ ਹਨਾ, ਕਿੰਨਾ ਸੋਹਣਾ।
ਹਾਂ,
ਮੈਂ ਤਾਂ ਦੀਂਦਾ ਨਹੀਂ। ਉਹ ਦੇਖੋ, ਆ ਪੀਲਾ ਪੀਲਾ। ਉਹ ਤਾਂ ਉਹਦੀ ਕੱਲੀ ਪੂਛ ਜੀ ਆ।
ਆ ਜਾਓ, ਆ ਜਾਓ।
ਆਇਓ ਆਇਓ, ਚਲ।
ਵਾਹਿਗੁਰੂ ਵਾਹਿਗੁਰੂ ਬੋਲੋ।
ਵਾਹਿਗੁਰੂ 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 ਵਾਹਿਗੁਰੂ। ਉਹ ਗੱਡੀ ਨੇ ਠੀਕ ਬੰਦ।
ਵਾਹਿਗੁਰੂ ਜੀ।
ਪਾਪਾ ਘੰਟੇ ਵੀ ਆਉਂ।
ਢੱਲ।
ਹਾਂ, ਘੰਟੇ ਢਾਲਾ।
ਕੋਈ ਨਹੀਂ, ਢੱਲ ਸਾਹਿਬ ਕਹਿੰਦੇ ਹੁੰਦੇ ਉਹਨਾਂ ਨੂੰ।
ਢਾਲਾ।
ਜੀ ਗੁਰਦੁਆਰਾ ਸਾਹਿਬ। ਵਾਹਿਗੁਰੂ ਸਤਨਾਮ ਜੀ।
ਮੈਂ ਹੀ ਕਰਦਾ ਆ ਰਿਹਾ ਜੀ ਉਹਨੂੰ ਘੱਟੋ ਘੱਟ 20 ਦਿਨ, 20 ਦਿਨ ਹੋਣ ਹੋਏ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ।
ਕਰਮਨ, ਆਪਣੀ ਗੱਡੀ 'ਚ ਪਿੱਛੇ ਟਰਾਈਪੋਡ ਪਿਆ, ਚੱਕ ਕੇ ਲਿਆ ਭੱਜ। ਟਰਾਈਪੋਡ ਗੱਡੀ ਦੇ ਮਗਰਲੇ ਟਾਕੀ 'ਚ। ਹਾਂ, ਪਰਲੇ ਪਾਸੇ ਟਾਕੇ ਖੋਲ। ਹੂੰ।
ਉਹ ਸੁਣਦੇ ਨਹੀਂ ਫੋਨ ਚ ਨੂੰ ਸਪੀਕਰ।
ਅੱਛਾ, ਆਪਣਾ ਗੁਰੂ ਸਾਹਿਬ ਤੋਂ ਬੋਲਦੇ ਹੋ?
ਹਾਂਜੀ, ਠੀਕ ਠਾਕ ਵੀ, ਵਧੀਆ ਜੀ।
ਵਾਹਿਗੁਰੂ।
ਹਾਂਜੀ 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 ਹਾਂਜੀ, ਬਈ ਵਧੀਆ। ਅੱਛਾ ਜੀ। ਇਹਦਾ NOC ਮੈਨੂੰ ਭੇਜੋ ਨਾ, NOC ਕੱਲ੍ਹ ਨੂੰ ਮੈਂ ਪਤਾ ਕਰਕੇ ਦੱਸੂਗਾ। ਹਾਂ, NOC ਭੇਜ ਦਿਓ। ਟਰੈਕਟਰ ਤਾਂ ਫਿਰ ਮੰਨ ਕੇ ਚੱਲ ਵੀ 30, 35 35 35 ਦੇ ਘਰਾਂ ਜਾਊ ਟੈਕਸ ਦਾ। ਟੈਕਸ ਬਾਕੀ ਕਲੀਅਰ ਕਰ ਦਿਆਂ NOC ਭੇਜ ਦਿਓ। ਜਾਂ ਫਤਿਹ ਫੜਾ ਕੇ ਉਹ ਜਿਹੜੇ ਜਾਂਦੇ ਫਿਰ ਉਹ।
ਕੀ ਕਰੀ ਜਾਂਦੇ ਹੋ? ਹੈਂ,
ਆਏ ਥੋੜੀ ਬਣੂ ਓਏ।
ਕੀ ਕਰ ਰਹੇ ਹੋ?
ਹੁਣ ਬਣੀ।
ਡਿੱਗ ਨਾ ਪਿਓ, ਸੱਟਾਂ ਨਾ ਖਾ ਲਿਓ। ਚੰਗਾ ਜੀ ਦੋਸਤੋ, ਫਿਰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ ਕੱਲ੍ਹ ਨੂੰ। ਤਦ ਤੱਕ ਲਈ ਦਿਓ ਅਲਵਿਦਾ ਤੇ ਆਪਣੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰ ਦਿਓ, ਨਾਲੇ ਕਮੈਂਟ ਕਰ ਦਿਓ ਕਿ ਵੀਡੀਓ ਤੁਹਾਨੂੰ ਕਿਵੇਂ ਲੱਗੀ। ਉਹ ਦੇਖ ਲਓ, ਦੋਨੇ ਜਾਣੇ ਹੁਣ ਘੁਲੀ ਜਾਂਦੇ ਨੇਗੇ ਗੱਦਿਆਂ ਦੇ ਉੱਤੇ। ਚੰਗਾ ਜੀ ਫਿਰ, ਸਤਿ ਸ਼੍ਰੀ ਅਕਾਲ, ਓਕੇ ਜੀ, ਬਾਏ ਬਾਏ।